ਉਹ ਵੀ ਤਾਂ ਪੜਾਣਾ ਹੁੰਦੇ ਸੀ ਜੀ ਇੱਕ ਟਿਕਾ ਦਾ ਗਾਣਾ ਕਹਿੰਦੇ ਆਹ ਦੇਖ ਲੈ ਕਿਦਾਂ ਦਾ ਆ ਸਾਰੇ ਨਾਲ ਜੀ ਆ ਸਿਹਰੇ ਅੱਜੋ ਦਾ ਗਾਣਾ ਕੀਤਾ ਨਾ ਉਹ ਤੁਸੀਂ ਚੈੱਕ ਕਰਿਆ ਪੂਰੇ ਸੋਰਾ ਨਹੀਂ ਗਿਆ ਲੋਕਲੇ ਸਿੱਕੇ ਆ ਪਾਣੇ ਕਾਦੇ ਆ ਕਿਹਦੇ ਸਿੱਕੇ ਦਾ ਬੋਲ ਗਾਣਾ ਚੌਸ ਦੇ ਆ ਕਹਿੰਦੇ ਅੱਛਾ ਜੀ ਤੁਸੀਂ ਕਿੰਨੇ ਪੈਸੇ ਦਿੱਤੇ ਉਹਨੂੰ ਫਿਰ ਜਿਹੜਾ ਦਿੱਤਾ ਉਹਨੂੰ ਮੈਂ ਇਹ ਜੋ ਦਿਖਾਇਆ ਥੰਦਾ ਲੋਕਲੇ ਕਿੱਟਾ ਦਾ ਚੋਲੇ ਬੰਦੇ ਦੀ ਗੱਲ। ਧੀਰਜ ਨਾ ਉਹ ਲਓ ਪਹਿਲਾਂ ਲਓ। ਕੀ ਡੜਨਾ ਇਹ ਵਾਕਿਆ ਸਾਰਾ। ਬਾਕਿਆ ਹੋਰੇ ਉਹ ਇੱਕ ਦਿਖਾ ਲਗੇ ਤਾਂ ਸਿਗਾ ਉਹ سونے ਦਾ ਉਹਨੇ ਉਹ ਕੀਤਾ ਉਹਨਾਂ ਨੇ ਕਿਹਾ ਸਾਰੇ ਨਾਲ ਦੀ ਯਾਰ। ਤੁਸੀਂ ਕਿਹਨੂੰ ਚੱਕਰੇ ਆ? ਮੈਂ ਸਨੇਰੇ ਨੂੰ ਕਿਹਾ। ਕੀ ਕਿਹਾ ਸਨੇਰੇ ਨੇ? ਸਨੇਰੇ ਨੇ ਕਿਹਾ ਇਹ ਤਾਂ سونے ਦਾ ਹੀ ਆ ਬਾਕੀਆਂ ਦਾ ਮਤਲਬ ਨਹੀਂ ਉਹ ਤੋਂ ਜਿਹੜਾ ਨਾਲ ਜਗਾਈ। ਉਹ ਦਿਖਾ ਲਿਆ ਤਾਂ ਕਹਿੰਦੇ ਸਾਰੇ ਕਿੱਕੜਾ ਜਿਹੜਾ سونے ਦਾ ਉਹ ਵੀ ਲੱਗਿਆ ਉਹ ਵੀ। ਕਿੰਨੇ ਪੈਸੇ ਤੇ ਲੂਜ਼ ਨੂੰ ਕੀ ਲੱਗਦੀ ਆ ਕੀ ਇਹਦੀ ਸੂਚਨਾ ਪ੍ਰੋਸਪਲ ਦਿੱਤੀ ਸੀ ਮੈਂ ਉਸ ਨੂੰ ਕਿਹਾ ਉਹ ਕਹਿੰਦੇ ਸਾਡੇ ਕੋਲ ਇਨੀ ਗੱਲ ਕਿਉਂ ਬਸ ਇਹੀ ਕਹਿੰਦੀ ਗਾ